ਪੰਜਾਬੀ ਮਾਂ ਬੋਲੀ ਦੀਆਂ ਬੁਝਾਰਤਾਂ ਵਿੱਚ ਤੁਹਾਡਾ ਫਿਰ ਤੋਂ ਸਵਾਗਤ ਹੈ ਜੀ। ਅੱਜ ਫਿਰ ਹਾਜ਼ਰ ਹਾਂ ਨਵੀਆਂ ਬੁਝਾਰਤਾਂ ਦੇ ਨਾਲ। ਪਹਿਲੀ ਬੁਝਾਰਤ ਹੈ, ਚੜ੍ਹ ਚੌਂਕੀ ਬੈਠੀ ਰਾਣੀ, ਸਿਰ ਤੇ ਅੱਗ ਬਦਨ ਵਿੱਚ ਪਾਣੀ। ਇਸ ਦਾ ਸਹੀ ਜਵਾਬ ਹੈ ਹੋਕਾ। ਦੂਸਰੀ ਬੁਝਾਰਤ ਹੈ, ਸ਼ਹਿਰ ਬਵੰਜਾ ਇੱਕੋ ਨਾਮ, ਵਿੱਚੇ ਬਾਦਸ਼ਾਹ ਵਿੱਚੇ ਗੁਲਾਮ। ਇਸ ਦਾ ਸਹੀ ਜਵਾਬ ਹੈ ਤਾਸ਼। ਤੀਸਰੀ ਬੁਝਾਰਤ ਹੈ, ਚਾਰ ਸਿਪਾਹੀ ਚਾਰ ਗੰਨੇ, ਚਾਰਾਂ ਦੇ ਮੂੰਹ ਵਿੱਚ ਦੋ ਦੋ ਤੁੰਨੇ। ਇਸ ਦਾ ਸਹੀ ਜਵਾਬ ਹੈ ਮੰਜਾ। ਚੌਥੀ ਬੁਝਾਰਤ ਹੈ, ਲੱਗ ਲੱਗ ਆਖੇ ਲੱਗਦੇ ਨਾ, ਬਿਨ ਆਖੇ ਲੱਗ ਜਾਂਦੇ। ਇਸ ਦਾ ਸਹੀ ਜਵਾਬ ਹੈ ਬੁੱਲ੍ਹ। ਪੰਜਵੀਂ ਬੁਝਾਰਤ ਹੈ, ਸੁੱਕਾ ਢੀਂਗਰ ਆਂਡੇ ਲਾਹੇ। ਇਸ ਦਾ ਸਹੀ ਜਵਾਬ ਹੈ ਚਰਖਾ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਉਮੀਦ ਹੈ ਤੁਹਾਨੂੰ ਅੱਜ ਦੀਆਂ ਬੁਝਾਰਤਾਂ ਪਸੰਦ ਆਈਆਂ ਹੋਣਗੀਆਂ। ਕੱਲ੍ਹ ਨੂੰ ਫੇਰ ਮਿਲਾਂਗੇ।